ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਘੈਂਟ ਹੋਵੋਗੇ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੀ ਨਿਊ ਵੀਡੀਓ 'ਚ ਤੇ ਮੇਰੇ ਚੈਨਲ 'ਚ SJI vlog। ਤੇ ਸਭ ਤੋਂ ਪਹਿਲੀ ਗੱਲ, ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਹੋਰ ਇਹੋ ਜਿਹੇ ਮਜ਼ੇਦਾਰ ਵਲੌਗ ਦੇਖਣ ਲਈ ਬਣੇ ਰਹੋ ਮੇਰੇ ਨਾਲ, ਠੀਕ ਹੈ? ਤੇ ਅੱਜ ਦਾ ਵਲੌਗ ਅਸੀਂ ਫੇਰ ਲੈ ਕੇ ਆ ਗਏ ਹਾਂ ਤੇ ਅੱਜ ਅਸੀਂ ਫੇਰ ਕੁਝ ਬਣਾਉਣ ਲੱਗੇ ਹਾਂ, ਠੀਕ ਆ? ਪਿਛਲੀ ਵੀਡੀਓ 'ਚ ਆਪਾਂ ਫੇਰ ਕੁਝ ਕੀਤਾ ਸੀਗਾ, ਕੁਛ ਨਾ ਕੁਛ ਬਣਾਇਆ ਸੀ। ਅੱਜ ਅਸੀਂ ਫੇਰ ਕੁਛ ਐਕਸਪੈਰੀਮੈਂਟ ਕਰਨ ਲੱਗੇ ਹਾਂ। ਤਾਂ ਸਭ ਤੋਂ ਪਹਿਲਾਂ ਦਿਖਾ ਦਿੰਦੇ ਹਾਂ ਤੁਹਾਨੂੰ ਕੀ ਕੀ ਕਰਨ ਲੱਗੇ। ਇਹ ਹੈਗੀ ਹੈ ਜੀ ਸੂਜੀ। ਆਪਾਂ ਇਹਨੂੰ ਥੋੜਾ ਨਾ ਭੁੰਨ ਲਿਆ ਵਾ, ਥੋੜੀ ਥੋੜੀ ਬਰਾਊਨ ਹੋ ਗਈ ਆ। ਐ ਸੋ ਗਈ ਆ ਚੀਨੀ, ਠੀਕ ਹੈ? ਇਹਨਾਂ ਸਾਰਿਆਂ ਨੂੰ ਦੇਖ ਕੇ ਐਸਟੀਮੇਟ ਲੱਗ ਹੀ ਗਿਆ ਹੋਣਾ ਵੈਸੇ ਕੀ ਬਣਨ ਲੱਗਾ ਵਾ। ਤੇ ਇੱਧਰ ਸਾਈਡ ਤੇ ਘਿਓ ਵੀ ਪਿਆ, ਉਹ ਭੁੱਲ ਗਈ ਮੈਂ। ਇੱਧਰ ਪਾਣੀ ਵੀ ਆ। ਇਹਦੇ ਵੱਲ ਧਿਆਨ ਨਾ ਦਿਓ, ਇਹਨੂੰ ਇਗਨੋਰ ਕਰੋ, ਇਹ ਕੁਛ ਨਹੀਂ ਹੈਗਾ, ਠੀਕ ਆ? ਆ ਹੈਗੀ ਆ ਆਪਣੀ ਕੜਾਈ, ਥੋੜੀ ਗਰਮ ਆ। ਤੇ ਹੁਣ ਅਸੀਂ ਬਣਾਉਣਾ ਸ਼ੁਰੂ ਕਰਦੇ ਹਾਂ ਤੇ ਹੁਣ ਬਣਾਉਣੇ ਆ, ਠੀਕ ਹੈ? ਤੇ ਉਹ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰੋ।
ਬਣਾਉਣਾ ਕੀ ਹੈ?
ਬਣਾਉਣਾ ਹੈਗਾ ਅੱਜ ਅਸੀਂ ਸੂਜੀ ਦਾ ਹਲਵਾ।
ਓਕੇ।
ਕੜਾਹ, ਠੀਕ ਹੈ? ਤੇ ਅਸੀਂ ਬਣਾਵਾਂਗੇ। ਵੈਸੇ ਬਣਾਉਣਾ ਮੈਨੂੰ ਆਉਂਦਾ ਨਹੀਂ, ਬਣਾਊਗਾ ਕੋਈ ਹੋਰ, ਬਸ ਬੋਲਣ ਦਾ ਕੰਮ ਕਰਨਾ ਹੈ, ਠੀਕ ਹੈ? ਚਲੋ ਬਣਾਈਏ।
ਹਾਂ, ਦੱਸਤਾ ਆ।
ਤੇ ਹੁਣ ਜਿਵੇਂ ਤੁਸੀਂ ਦੇਖ ਸਕਦੇ ਹੋ, ਕੜਾਈ ਹੋ ਗਈ ਹੈ ਗਰਮ, ਵਿੱਚ ਪਾ ਲਿਆ ਸੀਗੀ ਘਿਓ। ਤੁਸੀਂ ਜਿਹੜਾ ਮਰਜ਼ੀ ਪਾ ਸਕਦੇ ਹੋ, ਦੇਸੀ ਪਾਉਣਾ ਦੇਸੀ ਪਾਓ, ਜਿਹੜਾ ਮਰਜ਼ੀ, ਮਤਲਬ ਤੁਹਾਨੂੰ ਜਿਹੜਾ ਸੂਟ ਕਰਦਾ ਵਾ। ਬਟ ਹੁਣ ਅਸੀਂ ਪਾ ਲਿਆ ਘਿਓ। ਹੁਣ ਦੇਖੋ ਇਹ ਥੋੜਾ ਪਿਘਲ ਰਿਹਾ ਵਾ, ਠੀਕ ਹੈ? ਜਦੋਂ ਇਹ ਸਾਰਾ ਹੋ ਜਾਊਗਾ, ਉਸ ਤੋਂ ਬਾਅਦ ਆਪਾਂ ਇਹ 'ਚ ਪਾਵਾਂਗੇ ਸੂਜੀ, ਠੀਕ ਹੈ? ਤੇ ਹੁਣ ਜਿਵੇਂ ਤੁਸੀਂ ਦੇਖ ਸਕਦੇ ਹੋ, ਕੜਾਈ ਗਰਮ ਹੋ ਗਈ ਸੀ, ਆਪਾਂ 'ਚ ਘਿਓ ਪਾਤਾ ਵਾ, ਠੀਕ ਹੈ? ਹੁਣ ਬਸ ਥੋੜਾ ਥੋੜਾ ਕਰਕੇ ਪ੍ਰੋਸੈਸ ਚੱਲੂਗਾ ਅੱਗੇ ਅੱਗੇ। ਤੇ ਇੱਕ ਗੱਲ ਹੋਰ, ਅਸੀਂ ਇੱਦਾਂ ਦੇ ਵਲੋਗ ਪਾਣੇ ਆ ਹੁਣ ਜੇ ਹੋ ਸਕਿਆ ਡੇਲੀ। ਡੇਲੀ ਤਾਂ ਵੈਸੇ ਹੁੰਦਾ ਨਹੀਂ ਆ, ਕਦੇ ਕਦੇ ਹੋ ਜਾਂਦਾ ਵਾ, ਕਿਉਂਕਿ ਡੇਲੀ ਔਖਾ ਆ, because ਮੈਂ ਸਟੱਡੀ ਵੀ ਕਰਦੀ ਹਾਂ ਨਾਲ ਨਾਲ, ਠੀਕ ਹੈ? ਤੇ ਕਦੇ ਕਦਾਰ ਪਾਵਾਂਗੇ, ਤੁਸੀਂ ਜ਼ਰੂਰ ਬਣੇ ਰਹੋ, ਸਾਨੂੰ ਆਪਣਾ ਸਪੋਰਟ ਦਿਓ, ਸਾਨੂੰ ਵੀ ਮੋਟਿਵ, ਮਤਲਬ ਇੱਕ ਹਿਸਾਬ ਨਾਲ ਉਹ ਕਰਿਓ ਕਿ ਹਾਂਜੀ ਤੁਸੀਂ ਸਾਡੇ ਨਾਲ ਹੈਗੇ ਹੋ, ਠੀਕ ਆ? ਤੇ ਹੁਣ ਆਪਾਂ ਚੱਲਦੇ ਆ ਉੱਥੇ ਜਿੱਥੇ ਅਸੀਂ ਤੁਹਾਨੂੰ ਛੱਡਿਆ ਸੀਗਾ।
ਠੀਕ ਹੈ, ਮਾਰ ਲਾ ਹੁਣ ਇਹਨੂੰ ਲਾਲ ਕਰ।
ਹੁਣ ਦੇਖੋ ਆਪਾਂ ਇਹ 'ਚ ਪਾ ਲਈ ਸੂਜੀ। ਹੁਣ ਮੈਂ ਸੋਚਿਆ ਮੈਂ ਥੋੜਾ ਕੜਛੀ ਹਿਲਾਉਣ ਦਾ ਕਸ਼ਟ ਕਰ ਲਾਂ। ਤੇ ਹੁਣ ਆਪਾਂ ਇੱਥੇ ਸੂਜੀ ਪਾਤੀ ਆ। ਆਹ ਵੇਖੋ, ਘਿਓ 'ਚ ਸੂਜੀ ਪਾਤੀ, ਠੀਕ ਹੈ? ਤੇ ਹੁਣ ਇਹਨੂੰ ਬਰਾਊਨ ਕਰਾਂਗੇ, ਬਰਾਊਨ ਰੈੱਡ 'ਚ ਕਰ ਦਾਂਗੇ, ਠੀਕ ਆ? ਜਦੋਂ ਬਰਾਊਨ ਰੈੱਡ 'ਚ ਹੋ ਜਾਊਗਾ, ਉਹਦੇ ਵਿੱਚ ਸ਼ਾਇਦ ਖੰਡ ਪਾਉਂਦੇ, ਪਤਾ ਨਹੀਂ ਪਾਣੀ ਪਾਉਂਦੇ, ਮੈਨੂੰ ਇੰਨਾ ਐਕਸਪੀਰੀਅੰਸ ਹੈਗਾ। ਕੁਛ ਨਾ ਕੁਛ ਤਾਂ ਪਾਉਂਦੇ ਹੋਣਗੇ। ਚੀਨੀ ਪਾਉਂਦੇ ਆ, ਹਾਂ ਦੱਸਤਾ ਮੈਨੂੰ, ਚੀਨੀ ਪਾਉਂਦੇ ਆ। ਫਿਰ ਚੀਨੀ ਪਾ ਕੇ ਨਹੀਂ, ਪਤਾ ਨਹੀਂ ਯਾਰ। ਹੁਣ ਜਾ ਕੇ ਦੇਖਦੇ ਆ ਅੰਦਰ। ਜਸ ਨਾਲ ਤੁਹਾਨੂੰ ਮੈਂ ਕਿਹਾ ਸੀ ਇੰਟਰੋਡਕਸ਼ਨ ਕਰਾਵਾਂਗੀ। ਤੇ ਆ ਮਹਾਰਾਜ ਜੀ, ਇੱਥੇ ਕੀ ਖੇਡਿਆ ਜਾ ਰਿਹਾ ਹੈ? ਇੱਥੇ ਖੇਡੀ ਜਾ ਰਹੀ ਹੈ ਫ੍ਰੀ ਫਾਇਰ। ਕੁਝ ਕਹਿਣਾ ਨਹੀਂ ਹੁੰਦਾ? ਅਸੀਂ ਵਲੌਗ 'ਚ ਤੁਹਾਡਾ ਇੰਟਰੋਡਕਸ਼ਨ ਕਰਾਇਆ, ਥੋੜੀ ਇੱਜ਼ਤ ਕਰ ਲਓ, ਆਪਣੀ ਇੱਜ਼ਤ ਵੀ ਲੈ ਲਓ।
ਕੀ ਇੱਜ਼ਤ ਕਰੀਏ ਤੁਹਾਡੀ?
ਅਦਰ ਮੂੰਹ ਕਰੀ ਮਾੜਾ ਵੀ ਨਹੀਂ ਸੋਹਣਾ।
ਓਏ ਮਾਰਤਾ ਯਾਰ।
ਹਾਂਜੀ, ਜਿਵੇਂ ਤੁਸੀਂ ਦੇਖ ਸਕਦੇ ਹੋ, ਇਹਦਾ ਬੰਦਾ ਮਰ ਚੁੱਕਿਆ ਹੈ। ਇਹ ਕੌਣ ਕੌਣ ਆਹ ਬੇਕਾਰ ਗੇਮਾਂ ਖੇਡਦਾ ਹੈ, ਕਮੈਂਟ 'ਚ ਜ਼ਰੂਰ ਦੱਸਿਓ। ਹਾਂਜੀ, ਬੋਲੋ।
ਤੇ ਗਾਇਸ, ਜੇ ਤੁਸੀਂ ਫ੍ਰੀ ਫਾਇਰ ਖੇਲਣਾ ਚਾਹੁੰਦੇ ਹੋ ਤਾਂ ਮੈਂ ਆਪਣੀ ਆਈਡੀ, UID ਤੁਹਾਨੂੰ ਪਿੰਡ 'ਚ ਕਮੈਂਟ ਕਰ ਦਾਂਗਾ। ਜੇ ਮੈਨੂੰ ਕਿਸੇ ਨੇ ਰਿਕੁਐਸਟ ਹਾਂ, ਜੋ ਵੀ ਹੁੰਦਾ, ਜਿੰਨੇ ਮਤਲਬ ਆਪਣੀ UID comment ਕਰ ਦਿਓ, ਮੈਂ ਤੁਹਾਨੂੰ ਰਿਕੁਐਸਟ ਭੇਜ ਦੂੰਗਾ।
ਕਮੈਂਟ ਹੁੰਦਾ ਵਾ। ਚਲੋ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਹੁਣ ਆਹ ਬਰਾਊਨ ਹੋ ਚੁੱਕੀ ਹੈ। ਦੇਖੋ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਮੇਰੇ ਕੜਾਈ ਨਾ ਲੱਗ ਜਾਵੇ। ਠੀਕ ਹੈ, ਹੁਣ ਇਹਦੇ ਵਿੱਚ ਪਾਵਾਂਗੇ ਪਾਣੀ। ਪਤਾ ਲੱਗ ਗਿਆ ਇਹਦੇ ਵਿੱਚ ਕੀ ਪਾਣਾ। ਪਹਿਲਾਂ ਮੈਂ ਚੀਨੀ ਚੀਨੀ ਕਰੀ ਜਾਂਦੀ ਸੀਗੀ। ਉਹ ਤੇਰੀ, ਧਿਆਨ ਨਾਲ ਪਾਇਓ, ਬਹੁਤ ਸਾਵਧਾਨੀ ਨਾਲ। ਜਿਹਨਾਂ ਨੂੰ ਐਕਸਪੀਰੀਅੰਸ ਨਹੀਂ, ਉਹ ਪਿੱਛੇ ਰਹਿਓ, ਜਿੱਦਾਂ ਕਿ ਮੈਨੂੰ ਐਕਸਪੀਰੀਅੰਸ ਹੈਗਾ, ਮੈਂ ਪਿੱਛੇ ਹੀ ਹਾਂ। ਪਾਣੀ ਪਾਤਾ, ਹੁਣ ਪਾਤੀ ਚੀਨੀ। ਹੁਣ ਬਸ ਇਹਨਾਂ ਦਾ ਸੋਗੀ ਪਾਤੀ ਵਿੱਚ, ਬਸ ਹੁਣ ਮਿਕਸ ਹੋ ਜਾਣਗੇ। ਹੁਣ ਆ ਪਾਣੀ ਸੁੱਕ ਜੂਗਾ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਕੀ ਹੁੰਦਾ, ਤੋਂ ਬਾਅਦ ਬਣ ਜਾਂਦਾ ਹੈ ਚੀਜ਼। ਠੀਕ ਹੈ, ਤੇ ਹੁਣ ਜਦੋਂ ਬਣ ਜੂਗਾ ਫਿਰ ਤੁਹਾਨੂੰ ਦਿਖਾਵਾਂਗੇ। ਠੀਕ ਹੈ। ਹਾਂਜੀ ਜੀ, ਤੇ ਤੁਸੀਂ ਦੇਖ ਸਕਦੇ ਹੋ, ਥੋੜਾ ਥੋੜਾ ਇਹਨੇ ਜਿਹੜਾ ਪਾਣੀ ਅਬਜ਼ਰਵ ਕਰ ਲਿਆ ਹੈ। ਹੁਣ ਇਹ ਪੁੱਟ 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 ਕਰ ਰਿਹਾ। ਹਾਂ ਦੇਖੋ, ਮਤਲਬ ਹਲੇ ਵੀ ਪਾਣੀ ਅਬਜ਼ਰਵ ਜਿਹੜਾ ਥੋੜਾ ਬਹੁਤਾ ਹੈ, ਉਹ ਹੋ ਰਿਹਾ ਹੈ। ਠੀਕ ਹੈ, ਹੁਣ ਸਾਨੂੰ ਮਿਲਿਆ ਇਹਨੂੰ ਹਿਲਾਉਣ ਦਾ ਕੰਮ, ਇੱਦਾਂ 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 ਇੱਦਾਂ, ਜਦ ਤੱਕ ਇਹਦਾ ਚੰਗੀ ਤਰ੍ਹਾਂ ਪੁੱਟ ਪੁੱਟ ਬੰਦ ਨਹੀਂ ਹੁੰਦੀ, ਉਦ ਤੱਕ ਆਪਾਂ ਇਹਨੂੰ ਹਿਲਾਉਣ ਦਾ ਕੰਮ ਕਰਾਂਗੇ। ਫਟਾਫਟ ਹਿਲਾ ਦਿੰਦੇ ਹਾਂ। ਹਿਲਾਈ ਜਾਓ, ਹਿਲਾਈ ਜਾਓ, ਹਿਲਾਈ ਜਾਓ। ਮੈਂ ਤਾਂ ਬਹੁਤ ਕੁਝ ਸਿੱਖ ਲਿਆ ਬਣਾਉਣਾ ਹੁਣ। ਬਸ ਹੁਣ ਨਹੀਂ ਹਿਲਾਉਣਾ। ਹਾਂਜੀ ਜੀ, ਜਿਵੇਂ ਤੁਸੀਂ ਦੇਖ ਸਕਦੇ ਹੋ, ਹੋ ਗਿਆ ਰੈਡੀ ਸ਼ੈਡੀ। ਹਾਂ ਦੇਖੋ, ਪਾਣੀ ਹੋ ਗਿਆ ਸਾਰਾ ਅਬਜ਼ਰਵ। ਠੀਕ ਹੈ, ਹੁਣ ਆਪਾਂ ਕਰਾਂਗੇ ਇਹਨੂੰ ਸਰਵ ਆਹ ਵਾਲੀ ਸੋਹਣੀ ਜਿਹੀ ਪਲੇਟ 'ਚ। ਠੀਕ ਹੈ, ਸੋ ਫੁੱਲ ਵੀ ਬਣੇ ਹੈਗੇ, ਦੇਖ ਸਕਦੇ ਹੋ ਤੁਸੀਂ। ਤੇ ਇੱਕ ਗੱਲ ਹੋਰ, ਤੁਸੀਂ ਮੈਨੂੰ ਸਾਰੇ ਕਮੈਂਟ ਕਰਕੇ ਦੱਸੋ, ਚਲੋ ਆਪਾਂ ਆਏ ਤਾਂ ਘਰੇ ਬਣਾਇਆ ਵਾ, ਕਿ ਕਿਹਨੂੰ ਕਿਹਨੂੰ ਗੁਰਦੁਆਰਾ ਸਾਹਿਬ ਦੀ ਦੇਗ ਪਸੰਦ ਆ ਤੇ ਕਿਹੜਾ ਕਿਹੜਾ ਦੋ ਵਾਰੀ ਲੈਂਦਾ ਵਾ, ਕਿਹਨੂੰ ਸਭ ਤੋਂ ਜ਼ਿਆਦਾ ਪਸੰਦ ਆ, ਉਹ ਜ਼ਰੂਰ ਕਮੈਂਟ ਕਰਕੇ ਦੱਸਿਓ।
ਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਹਲਵਾ ਹੋ ਗਿਆ ਰੈਡੀ ਸ਼ੈਡੀ। ਤੇ ਹੁਣ ਤੁਸੀਂ ਕੀ ਵੇਖੀ ਜਾਂਦੇ ਹੋ? ਤੁਸੀਂ ਵੀ ਆਪਣੀ ਰਸੋਈ 'ਚ ਜਾਓ, ਆਪਣੀ ਮੰਮੀਆਂ ਦਾ ਸਿਰ ਖਾਓ ਤੇ ਮੰਮੀ ਨੂੰ ਕਹੋ ਹਲਵਾ ਬਣਾਓ ਤੇ ਫਿਰ ਮਜ਼ੇ ਨਾਲ ਖਾਓ, ਜਿੱਦਾਂ ਕਿ ਅਸੀਂ ਆਪਣੀ ਮੰਮੀ ਦਾ ਸਿਰ ਖਾ ਕੇ ਮੰਮੀ ਨੂੰ ਕਿਹਾ, ਮੰਮੀ ਹਲਵਾ ਬਣਾਓ। ਤੇ ਹੁਣ ਅਸੀਂ ਕਰਾਂਗੇ ਹਲਵੇ ਨੂੰ ਇੰਜੋਏ। ਤਾਂ ਤੁਸੀਂ ਹੁਣ ਮੂੰਹ 'ਚ ਪਾਣੀ ਨਾ ਡਗਾਓ ਤੇ ਉੱਥੇ ਜਾ ਕੇ ਹਲਵਾ ਬਣਾਓ ਤੇ ਖਾਓ, ਠੀਕ ਹੈ? ਅਸੀਂ ਮਿਲਦੇ ਹਾਂ ਨੈਕਸਟ ਵੀਡੀਓ ਨਾਲ, ਤੇ ਬਣੇ ਰਹੋ ਮੇਰੇ ਨਾਲ ਐਦਾਂ ਦੀਆਂ ਘੈਂਟ ਘੈਂਟ ਵੀਡੀਓਜ਼ ਲਈ। ਤੇ ਜਲਦੀ ਇੱਕ ਘੈਂਟ ਜਿਹੀ ਹੋਰ ਵੀਡੀਓ ਲੈ ਕੇ ਆਵਾਂਗੇ। ਤੇ ਮਿਲਦੇ ਨੈਕਸਟ ਵਲੌਗ 'ਚ। ਬਾਏ ਬਾਏ, ਟਾਟਾ, ਸਤਿ ਸ਼੍ਰੀ ਅਕਾਲ।